ਮੈਂ ਖਹਿਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡਟ ਕੇ ਉਹ ਬੋਲੇ ਨੇ।
ਬਿਕਰਮ ਮਜੀਠੀਆ ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ, ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਔਰ ਮੈਂ 100% ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਮੈਂ ਕਰੂੰਗਾ।
ਰੱਬ ਦੇ ਰੰਗ ਵੇਖੋ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਖਹਿਰਾ ਸਾਹਿਬ, ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। 17 ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ, ਘਟੀਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ 'ਚ ਅੱਜ ਤੁਸੀਂ ਵੀ ਆਏ ਹੋ, ਸੇਕ ਲੱਗਿਆ। ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕਸ, ਇਹ ਜਿਹਾ ਧੱਕੇਸ਼ਾਹੀ ਜੋ ਖਹਿਰਾ ਸਾਹਿਬ ਨਾਲ ਹੋ ਰਹੀ ਹੈ, ਉਹ ਕਿਸੇ ਸਿਆਸਤ ਦੇ ਬੰਦੇ ਨਾਲ ਨਾ ਹੋਵੇ। ਸਿਆਸਤ ਆਪ ਦੀ ਥਾਂ, ਵਿਚਾਰਧਾਰਾ ਆਪ ਦੀ ਥਾਂ। ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ, ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ, ਗਰਾਂਟਾਂ ਨਹੀਂ ਆ ਜਾਣੀਆਂ, ਬਿਜਲੀ ਨਹੀਂ ਪਹੁੰਚ ਜਾਣੀ। ਇਹ ਲੋਕਾਂ ਨੂੰ ਧਿਆਨ ਭਟਕਾਊ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ। ਵੇਖੋ, ਬੇਸ਼ਰਮ ਏਡੇ ਕੁ ਨੇ, ਭਗਵੰਤ ਮਾਨ ਨੇ ਵੀਡੀਓ ਵੇਖ ਲਈ, ਵੇਖ ਲਈ ਹੈ, ਮੈਂ ਤੁਹਾਨੂੰ ਕਹਿਣਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਉਹ ਜੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹਦੇ ਵੀ ਬੱਚੇ ਨੇ, ਉਹਦੇ ਵੀ ਪਰਿਵਾਰ 'ਚ ਧੀ ਪੁੱਤ ਨੇ। ਮੈਂ ਬੜੀਆਂ ਦੁਹਾਈਆਂ ਦੇਤੀਆਂ, ਮੈਂ ਬਾਬਾ ਉਹਨੂੰ ਲਾ ਦਿਓ ਗਲੋਂ, ਢਕੀ ਰਵੇ, ਇਹ ਜਿਹਾ ਵਜ਼ੀਰ ਨਹੀਂ ਚਾਹੀਦਾ। ਮਗਰ ਮੈਨੂੰ ਹੁਣ ਸਮਝ ਆਈ, ਇਹ ਜੇ ਬੇਸ਼ਰਮਾਂ ਨਾਲ ਵਾਹ ਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ, ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ, ਇਹ ਬੇਸ਼ਰਮਾਂ ਨੇ ਹਟਣਾ ਨਹੀਂ। ਇਹ ਜੇ ਲੋਕ ਨੇ, ਮਤਲਬ ਕਮਾਲ ਹੋ ਗਈ ਜੀ। ਉੱਤੋਂ ਤੁਸੀਂ ਕਰੋ ਚੋਰੀ, ਉੱਤੋਂ ਸੀਨਾ ਚੋਰੀ, ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ 'ਚ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ, ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ ਚੋਂ ਤੁਸੀਂ ਇਹ ਮੁਕਤੀ ਦਿਵਾਉਣੀ ਹੈ, ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ।
ਗੁਰਪੁਰਬ ਦੇ ਦਿਨ ਹੋਣ, ਅਕਾਲ ਬੁੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ, ਅੰਮ੍ਰਿਤ ਵੇਲੇ ਦਾ ਸਮਾਂ ਹੋਵੇ, ਪ੍ਰਭਾਤ ਫੇਰੀਆਂ ਨਿਕਲਦੀਆਂ ਹੋਣ, ਕੀ ਇਸ ਬਦਲਾਅ ਨੂੰ ਵੋਟਾਂ ਪਾਈਆਂ ਸਨ ਕਿ ਉੱਥੇ ਜਾ ਕੇ 500 ਫਾਇਰ ਕਰਨ? ਸਿਰਫ ਇਸ ਲਈ ਕਿਉਂਕਿ ਜਿਸ ਧਿਰ ਨੂੰ ਉੱਥੇ ਕਾਬਜ ਕਰਨਾ ਸੀ, ਮੈਨੂੰ ਬਾਬਿਆਂ ਨਾਲ ਕੋਈ ਨਹੀਂ, ਚਾਹੇ ਬਾਬੇ ਬਲਬੀਰ ਹੋਣ, ਚਾਹੇ ਬਾਬਾ ਮਾਨ ਸਿੰਘ ਹੋਣ, ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ, ਨਿਹੱਤਿਆਂ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿੰਨਾ ਫੈਰ ਉੱਥੇ ਹੋਇਆ, ਜੇ ਉਹ ਅਖੰਡ ਪਾਠ ਸਾਹਿਬ ਖੰਡਿਤ ਹੋਏ, ਜੋ ਹਾਲਾਤ ਉੱਥੇ ਪੈਦਾ ਕੀਤੇ, ਸਿਰਫ ਇਸ ਲਈ ਕਿਉਂਕਿ ਭਗਵੰਤ ਮਾਨ ਨੇ ਆਪਦੀ ਭੈਣ ਜਿੱਥੇ ਪੜ੍ਹਾਉਂਦੀ ਸੀ ਉਹਦੀ ਗੱਲ ਪੁਗਾਉਣੀ ਸੀ। ਸਾਧ ਸੰਗਤ ਜੀ, ਇਹ ਹਾਲਾਤ ਪੰਜਾਬ ਦੇ ਬਣ ਗਏ। ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ, ਸੁਚੇਤ ਹੋਣਾ ਪੈਣਾ। ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ, ਪੰਜ ਪੰਜ ਗਨਮੈਨ, ਜਿੰਨੀਆਂ ਪੋਸਟਾਂ ਨੇ ਵੱਡੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ। ਜਿਹੜਾ ਪੰਜਾਬ ਖੁਦ ਮੁਖਤਿਆਰੀ, ਬਾਰਡਰ ਤੇ ਤੁਸੀਂ ਲੜੋ, ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ, ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ, ਕੀ ਇਹ ਬਰਦਾਸ਼ਤ ਹੈ? ਬਰਦਾਸ਼ਤ ਹੈ ਜੀ? ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜਾਓ। ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ, ਮਗਰ ਗਾਂਹ ਇਹਨਾਂ ਦੀਆਂ ਚੀਕਾਂ ਜੇ ਕਢਾਉਣੀਆਂ ਤੇ ਇੱਕ ਵਾਰੀ ਜੈਕਾਰਾ ਛੱਡ ਦਿਓ। ਜੇ ਝਾੜੂ ਦੀ ਚੀਕਾਂ ਕਢਾਉਣੀਆਂ ਚੜਾਉਣੀਆਂ। ਸਤਿ ਸ੍ਰੀ ਅਕਾਲ। ਇਸ ਲਈ ਮੈਂ ਖਹਿਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡਟ ਕੇ ਉਹ ਬੋਲੇ ਨੇ। ਚਲੋ ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ, ਮਗਰ ਰੱਬ ਦੇ ਰੰਗ ਵੇਖੋ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਖਹਿਰਾ ਸਾਹਿਬ, ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। 17 ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ, ਘਟੀਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ 'ਚ ਅੱਜ ਤੁਸੀਂ ਵੀ ਆਏ ਹੋ, ਸੇਕ ਲੱਗਿਆ। ਮੈਂ ਵੀ ਮਹਿਸੂਸ ਕਰਦਾ ਕਿ ਇਹ ਜਿਹੀ ਪੋਲਿਟਿਕਸ, ਇਹ ਜਿਹਾ ਧੱਕੇਸ਼ਾਹੀ ਜੋ ਖਹਿਰਾ ਸਾਹਿਬ ਨਾਲ ਹੋ ਰਹੀ ਹੈ, ਉਹ ਕਿਸੇ ਸਿਆਸਤ ਦੇ ਬੰਦੇ ਨਾਲ ਨਾ ਹੋਵੇ। ਸਿਆਸਤ ਆਪ ਦੀ ਥਾਂ, ਵਿਚਾਰਧਾਰਾ ਆਪ ਦੀ ਥਾਂ। ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ, ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ, ਗ੍ਰਾਂਟਾਂ ਨਹੀਂ ਆ ਜਾਣੀਆਂ, ਬਿਜਲੀ ਨਹੀਂ ਪਹੁੰਚ ਜਾਣੀ। ਇਹ ਲੋਕਾਂ ਨੂੰ ਧਿਆਨ ਭਟਕਾਊ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ। ਚਲੋ, ਦੇਰ ਆਏ ਦਰੁਸਤ ਆਏ, ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ।